ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਮੰਤਰੀ ਮੋਦੀ ਜੀ ਦੀ ਪੰਜਾਬ ਫੇਰੀ ਤੋਂ ਬਾਅਦ ਬੜੀਆਂ ਚਰਚਾਵਾਂ ਚੱਲ ਰਹੀਆਂ, ਇੱਕ ਦੂਜੇ ਤੇ ਦੋਸ਼ ਲੱਗ ਰਹੇ ਨੇ ਕਿ ਪੈਸਾ ਘੱਟ ਹੈ ਤੇ ਦੂਜੇ ਪਾਸੇ ਕੇਂਦਰ ਸਰਕਾਰ ਤੇ ਬੀਜੇਪੀ ਦੇ ਨੁਮਾਇੰਦੇ ਕਹਿ ਰਹੇ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਪੰਜਾਬ ਸਰਕਾਰ ਕੋਲ ਐਸਡੀਆਰਐਫ ਦਾ ਪਿਆ ਹੈ, ਉਹ ਖਰਚ ਕਿਉਂ ਨਹੀਂ ਕੀਤਾ ਜਾ ਰਿਹਾ। ਤੇ ਇਸ ਸੰਬੰਧੀ ਕਈ ਪੱਤਰਕਾਰਾਂ ਵੱਲੋਂ, ਕਈ ਲੋਕਾਂ ਵੱਲੋਂ ਮੈਨੂੰ ਵੀ ਇਹ ਪੁੱਛਿਆ ਗਿਆ ਵੀ ਤੁਸੀਂ ਇਹ ਹੈ ਕੀ ਐਸਡੀਆਰਐਫ, ਇਹਦੇ ਬਾਰੇ ਸਾਨੂੰ ਜਿਹੜਾ ਚਾਨਣ ਪਾਓ। ਸੋ ਇਸ ਲਈ ਮੈਂ ਦੱਸਣਾ ਚਾਹੁੰਦਾ ਵੀ ਇਹ ਜੋ ਐਸਡੀਆਰਐਫ ਹੈ, ਇਹਨੂੰ ਸਟੇਟ ਡਿਜ਼ਾਸਟਰ ਰਿਸਪੌਂਸ ਫੰਡ ਕਹਿੰਦੇ ਆ। ਇਹ ਜੋ ਵਿੱਤ ਕਮਿਸ਼ਨ ਹੈ, ਜਿਹੜਾ ਪੰਜ ਸਾਲ ਤੋਂ ਬਾਅਦ ਬਣਦਾ ਹੁੰਦਾ ਹੈ, ਜਿਹੜਾ ਸੂਬੇ ਤੇ ਕੇਂਦਰ ਸਰਕਾਰ ਦੇ ਵਿੱਚ ਐਲੋਕੇਸ਼ਨ ਕਰਦਾ ਵੀ ਕਿੰਨਾ ਕਿੰਨਾ ਪੈਸਾ ਜਿਹੜਾ ਸੈਂਟਰਲ ਫੰਡਸ ਦਾ ਕੇਂਦਰ ਸਰਕਾਰ ਰੱਖੇਗੀ, ਕਿੰਨਾ ਡਿਵੋਲਵ ਹੋਏਗਾ ਸੂਬਿਆਂ ਨੂੰ। ਉਸੇ ਤਹਿਤ ਇਹਦੇ ਵਿੱਚ ਵੀ ਇੱਕ ਸਪੈਸ਼ਲ ਰਿਜ਼ਰਵ ਫੰਡ ਬਣਿਆ ਜਾਂਦਾ ਹੈ, ਜਿਹਨੂੰ ਐਸਡੀਆਰਐਫ ਕਹਿੰਦੇ ਆ। ਇਹ ਸੂਬਿਆਂ ਦੇ ਵਿੱਚ ਜਮ੍ਹਾਂ ਕਰਾਇਆ ਜਾਂਦਾ ਹੈ ਤੇ ਜਦ ਵੀ ਕੋਈ ਆਪਦਾ ਆਵੇ ਜਾਂ ਕੋਈ ਐਸਾ ਘਟਨਾ, ਡਿਜ਼ਾਸਟਰ ਹੋਵੇ, ਤਾਂ ਉਦੋਂ ਇਮੀਡੀਏਟ ਰਿਲੀਫ ਵਾਸਤੇ ਪੈਸਾ ਖਰਚਿਆ ਜਾਂਦਾ ਹੈ। ਤੇ ਇਹ ਜਿਹੜੀ ਕੇਂਦਰ ਸਰਕਾਰ ਵੱਲੋਂ ਤੇ ਜਿਹੜਾ ਹੈ ਵਿੱਤ ਕਮਿਸ਼ਨ ਵੱਲੋਂ ਇਹਦੇ ਵਾਸਤੇ ਹਰ ਜਿਹੜਾ ਹੈ ਮਾਪਦੰਡ ਰੱਖੇ ਗਏ ਨੇ ਹਰ ਕੰਮ ਦੇ ਵਾਸਤੇ, ਤੇ ਮਾਪਦੰਡ ਸਾਰੇ ਦੇਸ਼ ਵਾਸਤੇ ਇੱਕੋ ਹੀ ਨੇ। ਜੇ ਫਸਲ ਮਰਦੀ ਹੈ ਤਾਂ ਉਹਦਾ ਪੂਰੀ ਫਸਲ ਦਾ ਮੁਆਵਜ਼ਾ ਕਿੰਨਾ ਦੇਣਾ, ਅੱਧੀ ਫਸਲ ਦਾ ਕਿੰਨਾ ਦੇਣਾ, ਸੜਕਾਂ ਦੀ ਮੁਰੰਮਤ ਵਾਸਤੇ ਕਿੰਨਾ ਖਰਚਾ ਕਰਨਾ ਹੈ, ਕੋਈ ਪਸ਼ੂ ਜਾਨਵਰ ਮਰਦੇ ਨੇ ਉਹਦਾ ਕੀ ਮੁਆਵਜ਼ਾ ਦੇਣਾ ਹੈ। ਤੇ ਸੋ ਹੋਰ ਵੀ ਜਿਹੜਾ ਬਹੁਤ ਲੈਵਲ ਤੇ ਮਕਾਨ ਜੇ ਨੁਕਸਾਨ ਹੁੰਦੇ ਨੇ, ਨੁਕਸਾਨ ਮਕਾਨ ਢਹਿ ਜਾਂਦੇ ਨੇ, ਉਹਦਾ ਕੀ ਮੁਆਵਜ਼ਾ ਦੇਣਾ, ਉਹ ਸਾਰਾ ਕੁਝ ਇਹਦੇ ਵਿੱਚ ਹੈ। ਪਰ ਉਹਨਾਂ ਰਾਸ਼ੀ ਜਿਹੜੀ ਨਿਸ਼ਚਿਤ ਰਾਸ਼ੀ ਹੈ ਉਹ ਹੀ ਦਿੱਤੀ ਜਾ ਸਕਦੀ ਹੈ, ਉਸ ਤੋਂ ਵੱਧ ਨਹੀਂ ਦਿੱਤੀ ਜਾ ਸਕਦੀ। ਅਤੇ ਇਹ ਇੱਕ ਰਿਵੋਲਵਿੰਗ ਫੰਡ ਹੁੰਦਾ ਹੈ। ਰਿਵੋਲਵਿੰਗ ਫੰਡ ਦਾ ਮਤਲਬ ਹੈ ਵੀ ਜਿੰਨਾ ਵੀ ਪੈਸਾ ਸੂਬਾ ਸਰਕਾਰ ਖਰਚੇਗੀ, ਉਹਦੀ ਐਨਓਸੀ ਦੇਣ ਤੋਂ ਬਾਅਦ ਉਨਾ ਹੀ ਪੈਸਾ ਦੁਬਾਰੇ ਉਹ ਖਾਤੇ 'ਚ ਆਵੇਗਾ। ਮਤਲਬ ਇਹਦੀ ਕੋਈ ਲਿਮਟ ਨਹੀਂ ਹੁੰਦੀ, ਜਿੰਨਾ ਨੁਕਸਾਨ ਹੋਇਆ ਓਨਾ ਸਰਕਾਰ ਜਿਹੜੀ ਹੈ ਸੂਬੇ ਦੀ ਖਰਚ ਸਕਦੀ ਹੈ। ਪਰ ਜੇ ਕੋਈ ਜਿਹੜੇ ਦਿੱਤੇ ਮਾਪਦੰਡ ਨੇ, ਜਿੰਨਾ ਪੈਸਾ ਇੱਕ ਚੀਜ਼ ਤੇ ਖਰਚ ਸਕਦੇ ਹੋ, ਜੇ ਸੂਬਾ ਸਰਕਾਰ ਉਹ ਤੋਂ ਵੱਧ ਦੇਣਾ ਚਾਹੁੰਦੀ ਹੈ ਤਾਂ ਆਪਦੇ ਫੰਡ ਚੋਂ, ਸੂਬੇ ਦੇ ਫੰਡ ਚੋਂ ਵੱਖਰੇ ਤੌਰ ਤੇ ਉਹ ਐਲੋਕੇਟ ਕਰ ਸਕਦੀ ਹੈ। ਸੋ ਇਸ ਲਈ ਇਹ ਜਿਹੜਾ ਹੈ ਫੰਡ ਹੈ, ਇਹ ਦੋ ਹਜ਼ਾਰ ਛੇ ਦੇ ਵਿੱਚ ਤਕਰੀਬਨ, ਜੇ ਮੈਂ ਗਲਤ ਨਹੀਂ ਹੈ ਤਾਂ ਉਦੋਂ ਵਿੱਤ ਕਮਿਸ਼ਨ ਨੇ ਬਣਾਇਆ ਸੀ, ਇਹ ਦੇਖਦੇ ਹੋਏ ਕਿ ਜਿਹੜੀਆਂ ਐਸੀਆਂ ਆਪਦਾਵਾਂ ਆਉਂਦੀਆਂ ਨੇ ਉਦੋਂ ਮੌਕੇ ਤੇ ਇਮੀਡੀਏਟ ਜਿਹੜਾ ਕੋਈ ਰਿਲੀਫ ਲੋਕਾਂ ਨੂੰ ਦੇਣ ਵਾਸਤੇ ਸੂਬਿਆਂ ਕੋਲ ਤੇ ਕੇਂਦਰ ਸਰਕਾਰ ਕੋਲ ਇਹ ਪੈਸਾ ਹੋਣਾ ਚਾਹੀਦਾ ਹੈ। ਉਸ ਤਹਿਤ ਇਹ ਜਿਹੜਾ ਹੈ S D R F ਸਥਾਪਿਤ ਕੀਤਾ ਗਿਆ ਸੀ ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ ਇਹਦੀ ਜਲਦੀ ਤੋਂ ਜਲਦੀ ਵਰਤੋਂ ਕਰਨੀ ਚਾਹੀਦੀ ਹੈ। ਤੇ ਇੱਕ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਮਾਪਦੰਡ ਨੇ ਬੜੇ ਪੁਰਾਣੇ ਬਣੇ ਹੋਏ ਨੇ, ਮੁਆਵਜ਼ਾ ਬੜਾ ਘੱਟ ਹੈ। ਪੂਰੀ ਫਸਲ ਮਰੇ ਦਾ ਮੇਰੇ ਹਿਸਾਬ ਨਾਲ, ਜੇ ਮੈਂ ਗਲਤ ਨਹੀਂ ਤਾਂ ਸੋਲਾਂ ਹਜ਼ਾਰ ਰੁਪਈਆ ਜਿਹੜਾ ਮੁਆਵਜ਼ਾ ਜਿਹੜਾ ਰੱਖਿਆ ਗਿਆ, ਜਿਹੜਾ ਨਾ ਮਾਤਰ ਹੈ। ਇਹਦੇ ਨਾਲ ਤਾਂ ਕਿਸਾਨ ਦਾ ਖਰਚਾ ਵੀ ਪੂਰਾ ਨਹੀਂ ਹੁੰਦਾ ਤੇ ਨੁਕਸਾਨ ਦੀ ਭਰਪਾਈ ਤਾਂ ਕਿੱਥੋਂ ਹੋਏਗੀ? ਸੋ ਇਸ ਲਈ ਇਹ ਦੁਬਾਰੇ ਰਿਵਾਈਜ਼ ਵੀ ਕੀਤੇ ਜਾਣ। ਜਿਵੇਂ ਮਕਾਨ ਹੈ, ਇੱਕ ਲੱਖ ਰੁਪਏ 'ਚ ਕਿਹੜਾ ਮਕਾਨ ਬਣਦਾ ਹੈਗਾ ਨਵਾਂ? ਸੋ ਉਹਦੇ ਵਾਸਤੇ ਵੀ ਰਿਵਾਈਜ਼ ਕੀਤਾ ਜਾਣਾ ਚਾਹੀਦਾ। ਸੋ ਇੱਥੇ ਸੂਬਾ ਸਰਕਾਰ ਸਹੀ ਹੈ ਵੀ ਜਿਹੜੇ ਮਾਪਦੰਡ ਨੇ ਉਹ ਅੱਜ ਦੇ ਯੁੱਗ ਮੁਤਾਬਕ, ਸਮੇਂ ਮੁਤਾਬਕ ਉਹਨਾਂ ਨੂੰ ਰਿਵਾਈਜ਼ ਕਰਨਾ ਚਾਹੀਦਾ। ਪਰ ਇਹ ਵੀ ਹੈ ਨਾਲ ਵੀ ਸੂਬੇ ਨੇ ਵੀ ਆਪਦਾ ਹਿੱਸਾ ਪਾਉਣਾ ਹੁੰਦਾ ਹੈ। ਤਕਰੀਬਨ ਪੱਚੀ ਪਰਸੈਂਟ ਪੈਸਾ ਇਹਦੇ ਵਿੱਚ ਜੋ ਵੀ ਖਰਚਾ ਹੋਏਗਾ ਸੂਬਾ ਕਰੂਗੀ, ਸੂਬੇ ਸਰਕਾਰ ਨੇ ਆਪਦੇ ਖਰਚ ਜਿਹੜਾ ਖਜ਼ਾਨੇ ਚੋਂ ਖਰਚਣਾ। ਸੋ ਸੂਬਾ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਪੈਸੇ ਦੀ ਵਰਤੋਂ ਕਰਕੇ ਲੋਕਾਂ ਨੂੰ ਰਿਲੀਫ ਦੇਣੀ ਚਾਹੀਦੀ ਹੈ ਤੇ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਵੱਖਰੇ ਤੌਰ ਤੇ ਪ੍ਰਧਾਨ ਮੰਤਰੀ ਜੀ ਦਿੱਤਾ, ਉਹ ਵੀ ਨਾ ਕਾਫੀ ਹੈ। ਉਹਦੇ ਨਾਲ ਜਿਹੜਾ ਹੈ ਜਿੰਨਾ ਨੁਕਸਾਨ ਹੋਇਆ ਉਹਦੇ ਬਹੁਤ ਥੋੜੀ ਭਰਪਾਈ ਹੋ ਸਕਦੀ ਹੈ। ਸੋ ਇਸ ਲਈ ਇਹ ਅੱਜ ਜਿਹੜਾ ਹੈ ਇਹ ਜੋ ਚਰਚਾਵਾਂ ਨੇ ਜਾਂ ਜੋ ਵੀ ਹੈ, ਇਹ ਤੇ ਰੋਕ ਲਾ ਕੇ ਮੈਂ ਸਮਝਦਾ ਇਹ ਇੱਕ ਦੂਜੇ ਤੇ ਦੂਸ਼ਣ ਲਾਉਣ ਦੀ ਬਜਾਏ ਸੂਬਾ ਸਰਕਾਰ, ਕੇਂਦਰ ਸਰਕਾਰ ਦੋਨੇ ਰਲ ਕੇ ਇਸ ਬੜੀ ਔਖੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਤੇ ਲੋਕਾਂ ਨੂੰ ਸਹਾਇਤਾ ਦੇਣ। ਇਹੀ ਜਿਹੜੀ ਹੈ ਦੋਨਾਂ ਨੂੰ ਮੈਂ ਅਪੀਲ ਕਰਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।